ਅਤੇ ਹੁਣ ਖਬਰਾਂ ਵਿਸਥਾਰ ਨਾਲ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੰਮ੍ਰਿਤਸਰ ਪੁਲਿਸ ਵੱਲੋਂ ਬੀਤੇ ਦਿਨੀ ਇੱਕ ਨੌਜਵਾਨ ਨੂੰ 8 ਕਿਲੋ 8 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਸੀ। ਜਾਂਚ ਦੌਰਾਨ ਹੋਰ ਖੇਪ ਬਰਾਮਦ ਕਰਵਾਉਣ ਲਈ ਪੁਲਿਸ ਆਰੋਪੀ ਨੂੰ ਅੰਮ੍ਰਿਤਸਰ ਮਜੀਠਾ ਰੋਡ ਤੇ ਲੈ ਕੇ ਗਈ। ਇਸ ਦੌਰਾਨ ਆਰੋਪੀ ਅਤੇ ਪੁਲਿਸ ਵਿਚਾਲੇ ਮੁਕਾਬਲਾ ਦੇਖਣ ਨੂੰ ਮਿਲਿਆ, ਜਿਸ ਵਿੱਚ ਆਰੋਪੀ ਧਰਮਿੰਦਰ ਸਿੰਘ ਉਰਫ ਸੋਨੂ ਜ਼ਖਮੀ ਹੋ ਗਿਆ। ਇਸ ਸੰਬੰਧੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਫਿਲਹਾਲ ਦੋਸ਼ੀ ਧਰਮਿੰਦਰ ਸਿੰਘ ਉਰਫ ਸੋਨੂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਮਾਨਯੋਗ ਅਦਾਲਤ ਤੋਂ ਇਸ ਦਾ ਹੋਰ ਰਿਮਾਂਡ ਲੈ ਕੇ ਹੋਰ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਦੇਖੋ, ਇਹਦੇ ਚ ਧਰਮਿੰਦਰ ਜਿਹੜਾ ਇੱਕ ਬੜੀ ਨਾਰਕੋ ਵੱਡਾ ਬਿਗ ਫਿਸ਼ ਸੀ ਨਾਰਕੋ ਸਮਗਲਿੰਗ ਦੀ, ਕੱਲ ਫੜਿਆ ਗਿਆ ਸੀ। 8 ਕਿਲੋ ਹੀਰੋਇਨ ਬਰਾਮਦ ਹੋਈ ਸੀ। ਰਿਮਾਂਡ ਉਹਦਾ ਲਿਆ ਗਿਆ ਸੀ। ਉਸ ਤੋਂ ਬਾਅਦ ਜਦੋਂ ਰਿਮਾਂਡ ਦੇ ਵਿੱਚ ਪੁੱਛਗਿੱਛ ਕਰ ਰਹੇ ਸੀ ਤਾਂ ਉਹਨੇ ਮੰਨਿਆ ਕਿ ਮੈਂ ਕੋਈ ਹੋਰ ਕੰਸਾਈਨਮੈਂਟ ਛੁਪਾਈ ਹੋਈ ਹੈ ਇੱਥੇ। ਸੋ ਉਹਦੇ ਵਿੱਚ ਪੁਲਿਸ ਪਾਰਟੀ ਉਹਦੇ ਨਾਲ ਆਈ ਐਜ਼ ਪਰ ਪ੍ਰੋਸੀਜਰ, ਔਰ ਜਦੋਂ ਖੁਦਾਈ ਹੋ ਰਹੀ ਸੀਗੀ ਤਾਂ ਉਹਨੇ ਮੌਕੇ ਦਾ ਫਾਇਦਾ ਉਠਾ ਕੇ, ਵਿਜੇ ਕੁਮਾਰ ਸਾਡਾ ਹੈੱਡ ਕਾਂਸਟੇਬਲ ਹੈ, ਉਹਦੀ ਜਿਹੜੀ ਹੈ ਕਾਰਬਾਈਨ, ਸਰਵਿਸ ਕਾਰਬਾਈਨ ਖੋਹ ਲਈ ਔਰ ਉਹਦੇ ਚ ਉਹਨੂੰ ਵਾਰਨ ਕੀਤਾ ਗਿਆ ਇੰਸਪੈਕਟਰ ਰਣਜੀਤ ਸਿੰਘ ਵੱਲੋਂ ਕਿ ਇਹਨੂੰ ਛੱਡ ਦੇ, ਡ੍ਰੌਪ ਕਰ ਦੇ ਔਰ ਸਰੈਂਡਰ ਕਰੇ। ਉਹਨੇ ਨਹੀਂ ਮੰਨਿਆ ਤਾਂ ਕੌਕ ਕਰਨ ਦੀ ਕੋਸ਼ਿਸ਼ ਕੀਤੀ। ਸੋ ਇੱਕ ਫਾਇਰ ਪਹਿਲਾਂ ਇੰਸਪੈਕਟਰ ਰਣਜੀਤ ਸਿੰਘ ਨੇ ਹਵਾ 'ਚ ਕੀਤਾ, ਦੂਸਰਾ ਫਾਇਰ ਫਿਰ ਉਹਨੇ ਉਹਦੀ ਵੱਲ ਕੀਤਾ, ਜਿਸ ਨਾਲ ਉਹ ਇੰਜਰਡ ਹੋ ਗਿਆ ਔਰ ਉਹਨੂੰ ਉਸ ਤੋਂ ਬਾਅਦ ਹਸਪੀਟਲ ਐਡਮਿਟ ਕਰਾ ਦਿੱਤਾ। 8 ਕਿਲੋ ਹੀਰੋਇਨ ਨਾਲ ਫੜਿਆ ਗਿਆ ਸੀ ਔਰ ਬੜਾ ਵੱਡਾ ਇਹ ਨਾਰਕੋ ਸਮਗਲਿੰਗ ਦਾ ਇੱਕ ਮੈਂ ਸਮਝਦਾ ਕਿੰਗ ਪਿਨ ਹੈ ਬੰਦਾ। ਸੋ ਬਾਕੀ ਉਹਦੇ ਸਾਥੀਆਂ ਨੂੰ ਵੀ ਜਲਦੀ ਫੜਿਆ ਜਾਏਗਾ।